ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪੁਲਿਸ ਅੱਗੇ ਪੇਸ਼ ਹੋਣ ਦੇ ਲਈ mohali ਦੇ ਸਾਈਬਰ ਥਾਣਾ ਪਹੁੰਚੇ ਪ੍ਰਤਾਪ ਸਿੰਘ ਬਾਜਵਾ। ਪੁਲਿਸ ਕਰ ਰਹੀ ਬਾਜਵਾ ਤੋਂ ਪੁੱਛਗਿੱਛ। ਹੱਕ ਦੇ ਵਿੱਚ ਕਾਂਗਰਸੀਆਂ ਨੇ ਵੱਡੀ ਗਿਣਤੀ ਵਿੱਚ ਕੀਤਾ ਪੁਲਿਸ ਥਾਣੇ ਦੇ ਅੱਗੇ ਇਕੱਠ। ਪੁਲਿਸ ਨੇ ਸਿਰਫ ਬਾਜਵਾ ਨੂੰ ਹੀ ਅੰਦਰ ਜਾਣ ਦਿੱਤਾ, ਬਾਕੀ ਕਾਂਗਰਸੀਆਂ ਨੂੰ ਰੋਕਿਆ ਥਾਣੇ ਦੇ ਬਾਹਰ। ਆਮ ਆਦਮੀ ਪਾਰਟੀ ਵੱਲੋਂ mohali ਦੇ ਫੇਜ਼ ਦੋ ਦੇ ਵਿੱਚ ਕੀਤਾ ਗਿਆ ਪੰਜਾਬ congress ਅਤੇ ਪ੍ਰਤਾਪ ਸਿੰਘ ਬਾਜਵਾ ਖਿਲਾਫ ਰੋਸ ਮੁਜ਼ਾਹਰਾ। congress ਤੇ ਲਗਾਏ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ। congress ਖਿਲਾਫ ਰੋਸ ਮੁਜ਼ਾਹਰੇ ਦੌਰਾਨ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਬਾਜਵਾ ਉੱਤੇ ਸਾਧਿਆ ਨਿਸ਼ਾਨਾ। ਕਿਹਾ, ਬਾਜਵਾ ਬੰਬ ਆਉਣ ਬਾਰੇ ਜਾਣਕਾਰੀ ਦੇ ਲੁਕਾ ਰਹੇ ਸਰੋਤ ਤੇ ਆਈਐਸਆਈ ਦਾ ਦੇ ਰਹੇ ਸਾਥ।
ਕਿ ਉਹ ਬੱਤੀ ਬੰਬਾਂ ਦੇ ਨਿਸ਼ਾਨੇ ਦੇ ਉੱਪਰ ਕੌਣ ਹੈ? ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ ਪੰਜਾਬ ਦਾ ਤੇ ਆਈਐਸਆਈ ਦਾ ਸਾਥ ਦੇਈ ਜਾਣਾ ਹੈ ਤੇ ਸਮੁੱਚੀ congress ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ congress ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜੇ ਹੋ। ਸ਼ਰਮ ਹੋਣੀ ਚਾਹੀਦੀ ਹੈ, ਫਿੱਟ ਲਾਹਨਤ ਤੇ ਤੁਹਾਨੂੰ congress ਵਾਲਿਓ।
ਸਿਹਤ ਮੰਤਰੀ ਬਲਬੀਰ ਸਿੰਘ ਨੇ congress ਪ੍ਰਧਾਨ ਤੇ ਲਗਾਏ ਪੁਲਿਸ ਨੂੰ ਧਮਕੀ ਦੇਣ ਦੇ ਇਲਜ਼ਾਮ ਤੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਕਿ ਪੁਲਿਸ ਨਸ਼ਿਆਂ ਨੂੰ ਜੜੋਂ ਖਤਮ ਕਰਕੇ ਰਹੇਗੀ।
ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ, ਭਗਵੰਤ ਮਾਨ ਦਾ ਵਾਅਦਾ ਹੈ ਕਿ ਇਸ ਬਿਮਾਰੀ ਨੂੰ, ਜਿਹੜੇ ਗੈਂਗਸਟਰ ਹੈ, ਇਸ ਨੂੰ ਜੜੋਂ ਪੁੱਟਾਂਗੇ, ਨਸ਼ਿਆਂ ਨੂੰ ਜੜੋਂ ਖਤਮ ਕਰਾਂਗੇ। ਭੱਜ ਲਓ ਜਿੱਥੇ ਭੱਜਣਾ ਬਾਜਵਾ ਸਾਹਿਬ, ਭੱਜਣ ਨਹੀਂ ਦਿਆਂਗੇ ਤੁਹਾਨੂੰ। ਭੱਜ ਲਓ ਜਿੱਥੇ ਭੱਜ ਸਕਦੇ ਹੋ। ਜਿਹੜੇ ਧਮਕੀਆਂ ਦਿੰਦੇ ਆ, ਚੋਰ ਮਚਾਏ ਸ਼ੋਰ, ਇਹਨਾਂ ਦਾ ਪ੍ਰਧਾਨ ਧਮਕੀ ਦੇ ਰਿਹਾ ਪੁਲਿਸ ਨੂੰ। ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ? ਕਿਹੜੇ ਜ਼ਮਾਨੇ 'ਚ ਰਹਿੰਦੇ ਹੋ? ਜੇ ਪੁਲਿਸ ਚੰਗਾ ਕੰਮ ਕਰ ਰਹੀ ਹੈ, ਜੇ ਉਹ ਨਸ਼ੇ ਫੜ ਰਹੀ ਹੈ, ਤੁਹਾਡੇ ਕੱਲ੍ਹ ਹੀ ਗੁਜਰਾਤ ਤੋਂ ਫੜਿਆ ਗਿਆ ਅਠਾਰਾਂ ਸੌ ਕਿਲੋ, ਅਠਾਰਾਂ ਸੌ ਅਠਾਰਾਂ ਸੌ ਕਰੋੜ ਦਾ ਨਸ਼ਾ ਫੜਿਆ ਗਿਆ।
ਦੂਜੇ ਪਾਸੇ ਪੰਜਾਬ congress ਵੱਲੋਂ ਵੀ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਵੱਡਾ ਪ੍ਰਦਰਸ਼ਨ। ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ congress ਦੇ ਕਈ ਵੱਡੇ ਆਗੂ ਰਹੇ ਮੌਜੂਦ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਪ੍ਰਤਾਪ ਸਿੰਘ ਬਾਜਵਾ ਦੇ ਬੰਬਾਂ ਵਾਲੇ ਬਿਆਨ ਤੋਂ ਬਾਅਦ ਬਾਜਵਾ ਤੇ ਸਾਧਿਆ ਨਿਸ਼ਾਨਾ। ਕਿਹਾ ਕਿ ਜੇ ਪੰਜਾਬ ਵਿੱਚ ਕੋਈ ਧਮਾਕਾ ਹੋਏਗਾ ਤਾਂ ਬਾਜਵਾ ਹੋਣਗੇ ਜ਼ਿੰਮੇਵਾਰ।
ਤੇ ਬਿਨਾਂ ਸਿਰ ਪੈਰ ਦੀਆਂ ਗੱਲਾਂ ਮੀਡੀਆ ਦੇ ਅੱਗੇ ਕਰਨੀਆਂ। ਤੁਸੀਂ ਪੂਰੇ ਦੇ ਪੂਰੇ ਪੰਜਾਬ ਨੂੰ, ਤੁਸੀਂ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਗੁੰਮਰਾਹ ਕੀਤਾ। ਇਹ ਤੁਹਾਡੀ ਸਟੇਟਮੈਂਟ ਹੈ ਜਿਹੜੀ ਇਹ ਹੁਣ ਅੱਜ ਦੀ ਡੇਟ 'ਚ ਔਨ ਰਿਕਾਰਡ ਹੈ। ਇਹਦਾ ਸਪਸ਼ਟੀਕਰਨ ਦਿਓ ਬਾਜਵਾ ਸਾਹਿਬ, ਅੱਜ ਸਾਰੇ ਜਣੇ ਤੁਹਾਡੇ ਤੋਂ ਪੁੱਛ ਰਹੇ ਨੇ। ਔਰ ਜੇਕਰ ਮੈਂ ਉਰੇ ਤੱਕ ਵੀ ਗੱਲ ਕਹੂੰਗਾ ਤੇ ਜੇਕਰ ਕੱਲ੍ਹ ਨੂੰ ਹੁਣ ਕੋਈ ਹੋਰ ਨਵਾਂ ਬੰਬ ਧਮਾਕਾ ਪੰਜਾਬ ਦੇ ਵਿੱਚ ਹੁੰਦਾ ਹੈ ਤਾਂ ਇਹਦੇ ਜ਼ਿੰਮੇਵਾਰ ਬਾਜਵਾ ਸਾਹਿਬ ਹੋਣਗੇ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿਉਂਕਿ ਬਾਜਵਾ ਸਾਹਿਬ ਨੇ ਖੁਦ ਮੰਨਿਆ ਕਿ ਮੈਨੂੰ ਪਤਾ ਹੈ, ਮੇਰੇ ਸੋਰਸਸ ਦੱਸਦੇ ਆ ਕਿ ਹੋਰ ਮਤਲਬ ਕਿ ਬੰਬ ਆਏ ਹੋਏ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੇ ਪਿੰਡ ਛਾਜਲੀ ਦੇ ਵਿੱਚ ਕੀਤਾ ਸਕੂਲ ਆਫ ਐਮੀਨੈਂਸ ਦਾ ਉਦਘਾਟਨ, ਵਿਦਿਆਰਥੀਆਂ ਤੇ ਅਧਿਆਪਕਾਂ ਦੇ ਨਾਲ ਕੀਤੀ ਗੱਲਬਾਤ, ਕਿਹਾ ਬੱਚਿਆਂ ਨੂੰ ਉਹਨਾਂ ਦੇ ਦਿਲਚਸਪੀ ਵਾਲੇ ਖੇਤਰ ਵਿੱਚ ਲਿਜਾਇਆ ਜਾਏਗਾ ਅੱਗੇ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ। ਆਹ school of eminence.
Balachaur Rupnagar national highway ਤੇ ਪਿੰਡ ਰੈਲੇ ਮਾਜਰਾ ਦੇ ਬੱਸ ਸਟੈਂਡ ਦੇ ਕੋਲ ਟਰੱਕ ਦੇ ਟਕਰਾਉਣ ਕਾਰਨ ਟੁੱਟੇ ਖੰਭੇ ਦੇ ਨਾਲ ਟਕਰਾ ਕੇ ਪਿਓ ਪੁੱਤ ਦਾ ਹੋਇਆ ਐਕਸੀਡੈਂਟ, ਪਿਓ ਦੀ ਹਸਪਤਾਲ ਲਿਜਾਂਦੇ ਸਮੇਂ ਹੋਈ ਮੌਤ। ਚੰਡੀਗੜ੍ਹ ਰਾਜਪੁਰਾ ਰੋਡ ਤੇ ਬਣੇ ਵੱਡੇ ਨਿੱਜੀ ਹਸਪਤਾਲ ਵਿੱਚ ਈਡੀ ਨੇ ਮਾਰੀ ਰੇਡ, ਹਸਪਤਾਲ ਦਾ ਰਿਕਾਰਡ ਕਬਜ਼ੇ ਵਿੱਚ ਲੈ ਕੇ ਈਡੀ ਦੀ ਟੀਮ ਨੇ ਕਾਰਵਾਈ ਕੀਤੀ ਸ਼ੁਰੂ। ਸਮਰਾਲਾ ਦੇ ਪਿੰਡ ਬੌਂਦਲੀ ਦੇ ਬੰਦ ਪਏ ਇੱਟਾਂ ਦੇ ਭੱਠੇ ਕੋਲ ਪੁਲਿਸ ਵੱਲੋਂ ਦੋਸ਼ੀਆਂ ਤੋਂ ਰਿਵਾਲਵਰ ਦੀ ਬਰਾਮਦਗੀ ਕਰਵਾਉਣ ਮੌਕੇ ਦੋਸ਼ੀਆਂ ਦੀ ਐਸਐਚਓ ਦੇ ਨਾਲ ਹੋਈ ਝੜਪ। ਇਸ ਦੌਰਾਨ ਇੱਕ ਦੋਸ਼ੀ ਨੂੰ ਲੱਗੀ ਗੋਲੀ ਤੇ ਐਸਐਚਓ ਵੀ ਹੋਇਆ ਜ਼ਖਮੀ।
ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿੱਚ ਆ ਰਹੇ ਸੀ, ਉਹਨਾਂ ਕੋਲੋਂ ਮੋਟਰਸਾਈਕਲ ਖੋਹ ਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ, ਜਿਹਦੇ ਤੇ ਅਸੀਂ ਚੁਹੱਤਰ ਮੁਕੱਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆਈ ਚੱਲ ਰਿਹਾ ਹੈਗਾ। ਉਹਦੀ ਟਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ ਯਾਦਵ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਡਿਫਰੈਂਟ ਪਾਰਟੀ ਤਿਆਰ ਕੀਤੀਆਂ, ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ, ਉਹਨਾਂ ਦੇ ਐਸਐਚਓ ਸਹਿਬਾਨ ਦੋਨੇ Machhiwara and Samrala, specially D S P D and ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ, ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਨਯੋਗ ਐਸਐਸਪੀ ਨੇ। ਉਹਦੇ 'ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ। ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਬੇਸ ਤੇ ਜੋ ਸਾਨੂੰ ਕਲੂਜ਼ ਮਿਲ ਰਹੇ ਸੀ, ਇਹਨਾਂ ਦਾ ਪਿੱਛਾ ਕਰ ਰਹੇ ਸੀ। ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਤਲਬ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਆ ਅਰੈਸਟ ਕਰ ਲਏ। ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜ਼ੀਦ ਪੁੱਛਗਿੱਛ ਹੋਈ ਹੈ। ਮਜ਼ੀਦ ਪੁੱਛਗਿੱਛ ਦੇ ਦੌਰਾਨ ਇਹਦੇ 'ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ, ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ। ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ ਤਿੰਨ ਵਜੇ ਦੇ ਕਰੀਬ, ਇੰਨਾ ਕੁ ਕਰੀਬ ਅਪਰੋਕਸੀਮੇਟ ਟਾਈਮ ਹੋਏਗਾ, ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੁਲ ਹੈਗਾ, ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ, ਤੁਸੀਂ ਮੌਕਾ ਵੀ ਦੇਖਿਆ ਹੈ। ਇੱਥੇ ਐਸਐਚਓ ਸਮਰਾਲਾ, ਜਿਹਨੇ ਕਿ ਉਹਦੇ ਫਰਦ ਇਨਸਾਫ ਉਹਨੇ ਜੋ ਉਹਨੇ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਛੁਪਾ ਕੇ ਰੱਖਿਆ ਹੋਇਆ, ਉਹਦੀ ਬਰਾਮਦਗੀ ਕਰਾਉਣ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ, ਬਰਾਮਦਗੀ ਕਰਾਉਣ ਤੋਂ ਬਾਅਦ ਉਹਨੂੰ ਉਹਦੇ ਰਿਵਾਲਵਰ ਖੋਹਣ ਵਾਸਤੇ ਉਹਨਾਂ ਸਕਫਲਿੰਗ ਕੀਤੀ, ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ।
ਸੋ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ, ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।